ਦੋਸਤੋ, ਕੀ ਹਾਲ ਚਾਲ ਨੇ ਬਾਈ? ਜਿਹੜੇ ਵੀਰ ਬੱਕਰੀਆਂ ਰੱਖਣ ਦੇ ਸ਼ੌਕੀਨ ਆ ਜਾਂ ਬੱਕਰੀਆਂ ਬਾਰੇ ਲੈਣੀ ਚਾਹੁੰਦੇ ਜਾਣਕਾਰੀ ਤੇ ਸਿੱਖਣਾ ਚਾਹੁੰਦੇ ਬੱਕਰੀਆਂ ਬਾਰੇ, ਤਾਂ ਰਾਜਵੀਰ ਬਰਾੜ ਆ ਬਾਈ ਆਪਣੇ ਨਾਲ, ਟ੍ਰੇਨਿੰਗ ਰੱਖੀ ਹੋਈ ਹੈ ਇਹਨਾਂ ਨੇ ਕੋਠੇ ਕੌਰ ਸਿੰਘ ਵਾਲੇ। ਬਾਕੀ ਜਾਣਕਾਰੀ ਬਾਈ ਤੋਂ ਲੈਣੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਟਵਾਣੇ, ਤੇ ਜਿੰਨੇ ਭਰਾ ਦੇਖੀ ਜਾਂਦੇ ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਆਪਣੀ ਟ੍ਰੇਨਿੰਗ ਬਾਰੇ ਦੇ ਜਾਣਕਾਰੀ ਬਾਈ।
ਆਪਣੀ ਵੀਰੇ ਟ੍ਰੇਨਿੰਗ ਆ, ਉਹ ਕਾਫੀ ਵੀਰ ਕਮੈਂਟਾਂ ਦੇ ਵਿੱਚ ਵੀ ਪੁੱਛਦੇ ਸੀ ਨਾ, ਅਗਲੀ ਟ੍ਰੇਨਿੰਗ ਹੋਊਗੀ ਨਹੀਂ ਹੋਊਗੀ। ਆਪਣੀ ਬਈ ਅਗਲੀ ਟ੍ਰੇਨਿੰਗ ਹੈਗੀ ਹੈ ਸਤਾਰਾਂ ਤੇ ਅਠਾਰਾਂ ਫਰਵਰੀ ਦੀ, ਪਿੰਡ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ ਮੁਕਤਸਰ ਰੋਡ ਤੇ ਭਲਾਈਆਂ ਵਾਲਾ ਪਿੰਡ ਜਿੱਥੇ ਮੰਡੀ ਲੱਗਦੀ ਹੈ, ਉਹਦੇ ਨਾਲ ਹੀ ਆਪਣਾ ਫਾਰਮ।
ਹੂੰ ਠੀਕ ਹੈ।
ਹਾਂਜੀ।
ਤੇ ਸੀਟ ਦਾ ਕਿਵੇਂ ਬੁੱਕ ਕਰਾਉਣੀ ਪਊ, ਕਿਵੇਂ ਮਿਲੂਗੀ?
ਸੀਟ ਦਾ ਵੀਰੇ ਟੋਟਲੀ ਖਰਚਾ ਪੰਤਾਲੀ ਸੌ ਰੁਪਈਆ, ਪੰਦਰਾਂ ਸੌ ਤੇ ਆਧਾਰ ਕਾਰਡ ਪਹਿਲਾਂ ਐਡਵਾਂਸ ਭੇਜਣਾ, ਉਹਦੀ ਹੀ ਸੀਟ ਬੁੱਕ ਹੋਊਗੀ।
ਹੂੰ
ਇਹਦੇ ਵਿੱਚ ਆਪਾਂ ਉਹਨਾਂ ਨੂੰ ਰਹਿਣ ਸਹਿਣ ਦਾ, ਖਾਣ ਪੀਣ ਦਾ ਮਾਨਤਾ ਪ੍ਰਾਪਤ ਸਰਟੀਫਿਕੇਟ ਜਿਹੜਾ ਕਿ ਲੋਨ ਵਗੈਰਾ 'ਚ ਚੱਲੂਗਾ, ਠੀਕ ਹੈ ਜੀ।
ਹੂੰ
ਤੇ ਸਾਰੀ ਬੱਕਰੀਆਂ ਦੀ ਜਾਣਕਾਰੀ, ਜਿਵੇਂ ਕਿਵੇਂ ਖਰੀਦਣੀ ਹੈ, ਮੰਡੀ ਤੋਂ ਖਰੀਦਣੀ ਹੈ, ਫਾਰਮ ਤੋਂ ਕਿਵੇਂ ਖਰੀਦਣੀ ਹੈ, ਕਿੰਨੀ ਉਮਰ ਦੀ ਖਰੀਦਣੀ ਹੈ, ਕਿੰਨੀਆਂ ਬੱਕਰੀਆਂ ਤੋਂ ਸਟਾਰਟ ਕਰੀਏ, ਕਿਹੜੀ ਨਸਲ ਤੋਂ ਕਰੀਏ, ਜਾਂ ਇਹਨੂੰ ਸੌ ਪਰਸੈਂਟ ਕੰਮ ਕਰਨਾ ਚਾਹੁੰਦੇ ਆ ਭਰਾ ਜਿਹੜੇ, ਮੰਨ ਲਓ ਬਈ ਅਸੀਂ ਸਾਰਾ ਹੀ ਇਹ 'ਤੇ ਕੰਮ ਚਲਾਉਣਾ ਬੱਕਰੀਆਂ ਦਾ, ਉਹਨਾਂ ਬਾਰੇ ਸਾਰਾ ਉਹਨਾਂ ਨੂੰ ਅਲੱਗ ਦਾ ਹੀ ਸਿਸਟਮ ਬਣਾ ਕੇ ਦੱਸਦੇ।
ਹਾਂ, ਠੀਕ ਹੈ। ਹਾਂ,
ਜਿਹੜੇ ਨੇ ਪਾਰਟ ਨਾਲ ਕੰਮ ਕਰਨਾ, ਕਿ ਜੌਬ ਦੇ ਨਾਲ ਕਰਨਾ ਜਾਂ ਕੋਈ ਪੰਜ ਦਸਾਂ ਤੋਂ ਕਰਨਾ, ਉਹਨਾਂ ਨੂੰ ਵੀ ਅਲੱਗ-ਅਲੱਗ ਦੱਸਦੇ।
ਠੀਕ ਹੈ।
ਹਾਂਜੀ।
ਤੇ ਜਿਹੜਾ ਆਪਾਂ ਆਪਣਾ ਖਾਣ ਪੀਣ ਦਾ ਕਿਹੋ ਜਿਹਾ ਪ੍ਰਬੰਧ ਹੁੰਦਾ ਆਪਣਾ ਖਾਣ ਪੀਣ ਦਾ? ਵਧੀਆ।
ਰੋਟੀ ਪਾਣੀ ਦਾ ਬਈ ਵਿਆਹ ਵਾਲਾ ਕੰਮ ਹੁੰਦਾ, ਦੇਸੀ ਖਾਣਾ ਹੁੰਦਾ, ਕੋਈ ਬਾਹਲੇ ਮਸਾਲੇ ਮਸੂਲੇ ਤਾਂ ਨਹੀਂ ਪਾਉਂਦੇ ਅਸੀਂ, ਪਰ ਵਧੀਆ ਤੰਦਰੁਸਤ ਖਾਣਾ ਹੁੰਦਾ ਪੂਰਾ ਵਧੀਆ, ਆਪਣੇ ਜਿਵੇਂ ਘਰੇ ਖਾਂਦੇ ਹਾਂ ਆਪਾਂ।
ਠੀਕ ਹੈ। ਹੂੰ ਹਾਂ,
ਤੇ ਗਰਮਾ ਗਰਮ ਸਾਰਾ ਚਾਹ ਪਾਣੀ ਦਾ, ਰਾਤ ਨੂੰ ਪੀਣ ਵੇਲੇ ਦੁੱਧ ਸਾਰਿਆਂ ਨੂੰ, ਤੇ ਵਧੀਆ ਹੁੰਦਾ ਜੀ ਪ੍ਰਬੰਧ ਸਾਰਾ, ਰਹਿਣ ਦਾ ਵਧੀਆ ਪ੍ਰਬੰਧ ਹੁੰਦਾ ਠੰਡ ਠੁੰਡ ਤੋਂ ਜੀ।
ਓਕੇ, ਠੀਕ ਹੈ।
ਹਾਂਜੀ।
ਤੇ ਆਪਣਾ ਬਾਈ ਜਿਹੜੇ ਨੰਬਰ ਤੇ ਸੀਟ ਬੁੱਕ ਕਰਾਉਣਾ, ਉਹ ਨੰਬਰ ਦੱਸ ਦੇ।
ਨੰਬਰ ਹੈਗਾ ਜੀ ਨੱਬੇ ਪੰਜ ਸੌ ਤਰੇਹਠ ਅਠੱਤੀ ਚਾਰ ਸੌ ਪੈਂਤੀ ਜੀ।
ਲੈ ਵੀ ਦੋਸਤੋ, ਆਹ ਨੰਬਰ ਤੇ ਕਰੋ ਸੰਪਰਕ, WhatsApp ਕਰ ਸਕਦੇ ਹੋ ਤੁਸੀਂ। ਆਪਣਾ ਆਧਾਰ ਕਾਰਡ ਤੇ ਪੰਦਰਾਂ ਸੌ ਰੁਪਏ ਐਡਵਾਂਸ ਫੀਸ ਹੈ। ਸੀਮਤ ਸੀਟਾਂ ਨੇ ਬਿਲਕੁਲ, ਟੋਟਲ ਸੀਟਾਂ ਤੀਹ ਕੁ ਰੱਖਣੀਆਂ ਇਹਨਾਂ ਨੇ ਤੇ ਸੀਮਤ ਸੀਟਾਂ ਕੁਛ ਕੁ ਸੀਟਾਂ ਹੀ ਬਾਕੀ ਰਹਿ,
ਹਾਂ, ਦਸ ਕੁ ਸੀਟਾਂ, ਸੱਤ ਅੱਠ ਸੀਟਾਂ ਬਾਕੀ ਆ ਬਈ, ਦਸ ਕੁ ਬਸ।
ਸੱਤ ਅੱਠ ਸੀਟਾਂ ਬਾਕੀ ਹੈ।
ਹਾਂ
ਜੇ ਕਿਸੇ ਕਰਨੀ ਹੈ ਛੇਤੀ ਛੇਤੀ ਕਰ ਲਓ, ਤੇ ਨਹੀਂ ਫਿਰ ਅਗਲੀ ਟ੍ਰੇਨਿੰਗ ਦੇ ਵਿੱਚ ਨੰਬਰ ਪੈਣਾ ਤੁਹਾਡਾ।
ਹਾਂਜੀ।
ਤੇ ਕੰਮ ਕਰਨ ਦਾ ਹੁਣ ਵਧੀਆ ਮੌਸਮ ਹੈ, ਕੰਮ ਸ਼ੁਰੂ ਕਰ ਸਕਦੇ ਟ੍ਰੇਨ।
ਬਾਕੀ ਨਾ ਬਾਈ ਕਈ ਹੁਣ ਜਲੰਧਰ ਵੱਲੋਂ ਫੋਨ ਕਰਦੇ ਆ, ਕੋਈ ਬਰਨਾਲੇ ਵੱਲੋਂ ਕਹਿੰਦੇ ਦੂਰ ਆ ਹਨਾ ਬਈ, ਜਿਹੜੇ ਆਪਣੀ ਟ੍ਰੇਨਿੰਗ ਤੇ ਨਾ ਯੂਪੀ ਬਿਹਾਰ ਚੋਂ ਵਿਚਾਰੇ ਆਉਂਦੇ ਆ, ਆਪਾਂ ਕਹਿ ਦਿੰਦੇ ਬਈ ਇਹ ਉਹ ਕਰਦੇ ਉਹ ਕਰਦੇ ਹਨਾ।
ਹੂੰ ਹੂੰ
ਆਪਣੇ ਪੰਜਾਬੀ ਜਲੰਧਰੋਂ ਆਉਣ ਤੋਂ ਬਈ ਢਾਈ ਘੰਟਿਆਂ ਦੀ ਵਾਟ, ਅੰਮ੍ਰਿਤਸਰੋਂ ਵੀ ਦੋ ਘੰਟਿਆਂ ਦੀ ਵਾਟ ਆ ਮੇਰਾ ਫਾਰਮ, ਠੀਕ ਹੈ।
ਹਾਂ,
ਉਹ ਬਈ ਇਹ ਬਈ ਦੋ ਦੋ ਦਿਨ ਟ੍ਰੇਨਾਂ ਦੇ ਵਿੱਚ ਬਿਨਾਂ ਨਹਾਤੇ ਧੋਤੇ ਚੱਲ ਕੇ ਆਪਣੇ ਫਾਰਮ ਤੇ ਆਉਂਦੇ ਆ।
ਸਹੀ ਗੱਲ ਹੈ, ਸਹੀ ਗੱਲ।
ਫਿਰ ਉਹਨਾਂ ਨੂੰ ਇੱਕ ਦਿਨ ਪਹਿਲਾਂ ਆਉਣਾ ਪੈਂਦਾ, ਇੱਕ ਦਿਨ ਲੇਟ ਜਾਂਦੇ, ਕਿਉਂਕਿ ਟ੍ਰੇਨ ਦਾ ਟਾਈਮ ਨਹੀਂ ਹੁੰਦਾ ਇੱਧਰੋਂ ਅਪ ਡਾਊਨ ਦਾ।
ਹਾਂ, ਸਹੀ ਹੈ।
ਤੇ ਆਪਣੇ ਭਰਾ ਇੱਥੋਂ ਹੀ ਡਰੀ ਜਾਂਦੇ ਆ ਬਈ, ਤਾਂ ਕਿ ਕੋਈ ਜਿਹੜੇ ਨੇ ਬਈ ਕੰਮ ਸਿੱਖਣਾ ਹਨਾ, ਤੁਸੀਂ ਜਿਹੜੇ ਬੰਦੇ ਤੋਂ ਸਿੱਖਣਾ, ਠੀਕ ਆ, ਇਹ ਦੂਰ ਨੇੜ ਨਹੀਂ ਦੇਖੀਦਾ ਬਈ।
ਹੂੰ ਸਹੀ ਹੈ। ਲੈ ਵੀ ਜਿਹਨੂੰ ਸ਼ੌਂਕ ਹੈ ਤੇ ਕਰਨਾ ਚਾਹੁੰਦੇ ਆ ਦਿਲੋਂ ਕੰਮ, ਤੇ ਮੌਸਮ ਵੀ ਵਧੀਆ, ਠੰਡ ਵੀ ਨਿਕਲ ਚੁੱਕੀ ਹੈ ਤੇ ਟਾਈਮ ਵੀ ਬਹੁਤ ਸੋਹਣਾ, ਤੇ ਆਜੋ ਕਿਰਾ।
ਹਾਂਜੀ। ਸਾਰੀ ਬਾਈ ਟਵਾਣੇ ਹੁਣ ਜ਼ਿਆਦੇ ਹੁਣ ਜਿਵੇਂ ਨਾ ਬੱਕਰੀਆਂ ਫਰੀਦਕੋਟ ਮਰੀਆਂ ਇਕੱਠੀਆਂ ਹੀ, ਉਹ ਕਹਿੰਦਾ ਬਾਰਾਂ ਬਾਰਾਂ ਮਰ ਜਾਂਦੀਆਂ।
ਹਾਂ ਹਾਂ।
ਇਹ ਚੀਜ਼ਾਂ ਬਹੁਤ ਘਾਟੇ 'ਚ ਲੈ ਕੇ ਜਾਂਦੀਆਂ ਜਦੋਂ ਫਾਰਮ ਇੱਕਦਮ ਖਤਮ ਹੋ ਜਾਂਦਾ, ਬੰਦਾ ਇੰਨੇ ਪੈਸੇ ਨਹੀਂ ਪੂਰੇ। ਇਹ P P R, E T F M D ਬਿਮਾਰੀਆਂ ਕਿਵੇਂ ਉਹਨਾਂ ਦਾ ਰੱਖ ਰਖਾ ਕਰਨਾ, ਸਾਰਾ ਕੀ ਪਾਉਣਾ ਆਪਾਂ।
ਹੂੰ ਹੂੰ
ਜਿੰਨੇ ਤੇਜ਼ੀ ਨਾਲ ਫਾਰਮ ਖੁੱਲੀ ਜਾਂਦੇ, ਜੇ ਸੌ ਫਾਰਮ ਖੁੱਲਦਾ, ਨੱਬੇ ਪਚਾਨਵੇਂ ਬਈ ਪਹਿਲੇ ਛੇ ਮਹੀਨਿਆਂ 'ਚ ਹੀ ਫੇਲ ਹੋ ਜਾਂਦੇ ਆ।
ਫੇਲ ਹੋ ਜਾਂਦੇ ਆ,
ਫਿਰ ਆਪਾਂ ਉਹਨਾਂ ਨੂੰ ਦੱਸਦੇ ਆ ਕਾਮਯਾਬ ਕਿਵੇਂ ਹੋਣਾ, ਗਾਰੰਟੀ ਆਪਣੀ।
ਕਿਉਂਕਿ ਉਹ ਜਾਣਕਾਰੀ ਤੋਂ ਬਿਨਾਂ ਚੱਲਦੇ ਆ।
ਹਾਂ, ਕਾਮਯਾਬ ਹੋਣਗੇ, ਨਹੀਂ ਉਹ ਕੰਮ ਹੀ ਨਾ ਕਰਨਗੇ ਬਈ।
ਠੀਕ ਹੈ,
ਜਾ ਕੇ ਉਹ ਬੱਕਰੀਆਂ ਨਹੀਂ ਰੱਖਣਗੇ, ਉਹਨਾਂ ਨੂੰ ਪਤਾ ਲੱਗ ਜਾਊ ਆਪਾਂ ਨਹੀਂ ਕਰਨ ਜੋਗੇ। ਸੱਚ ਦੱਸਾਂਗੇ ਬਈ ਬੱਕਰੀ ਪਾਲਣ ਦਾ।
ਓਕੇ ਓਕੇ ਓਕੇ। ਤੇ ਲੈ ਵੀ ਬਾਈ, ਸਕਰੀਨ ਤੇ ਵੀ ਆਪਾਂ ਨੰਬਰ ਚੱਲੀ ਜਾਂਦਾ, ਕਰ ਲਓ ਸੰਪਰਕ ਜਿਹਨੇ ਬਾਈ ਨੇ ਲੈਣੀ ਹੈ ਟ੍ਰੇਨਿੰਗ। ਤੇ ਸਤਾਰਾਂ ਤੇ ਅਠਾਰਾਂ ਫਰਵਰੀ ਦੀ ਟ੍ਰੇਨਿੰਗ ਹੈ, ਬਹੁਤ ਸੋਹਣੀ ਟ੍ਰੇਨਿੰਗ ਹੁੰਦੀ ਆ। ਆਪਾਂ ਉੱਥੇ ਹੀ ਹੁੰਨੇ ਆ ਤੇ ਆਪਾਂ ਮਿਲਾਂਗੇ ਤੁਹਾਨੂੰ, ਬਾਕੀ ਗੱਲਬਾਤ ਸਾਰੀ ਕਰਾਂਗੇ। ਧੰਨਵਾਦ ਰਾਜਵੀਰ ਬਾਈ।
ਧੰਨਵਾਦ ਬਈ।